ਸਤਿ ਸ਼੍ਰੀ ਅਕਾਲ ਜੀ, ਸਰਦਾਰ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਚੰਡੀਗੜ੍ਹ ਸੀਰੀਅਲ ਕਿਲਰ ਦੇ ਉਮਰ ਕੈਦ, ਐਮਬੀਏ ਦੀ ਵਿਦਿਆਰਥਣ ਨਾਲ ਜਬਰ ਜਨਾਹ ਤੋਂ ਬਾਅਦ ਹੱਤਿਆ ਕੇਸ 'ਚ ਆਇਆ ਫੈਸਲਾ। ਦੋ ਹੋਰ ਔਰਤਾਂ ਨੂੰ ਉਤਾਰ ਚੁੱਕੇ ਸਨ ਮੌਤ ਦੇ ਘਾਟ। 15 ਸਾਲ ਪਹਿਲਾਂ ਸੈਕਟਰ 38 'ਚ 21 ਸਾਲਾ ਐਮਬੀਏ ਦੀ ਵਿਦਿਆਰਥਣ ਬੇਰਹਿਮੀ ਨਾਲ ਕਤਲ ਕਰਨ ਵਾਲੇ ਸੀਰੀਅਲ ਕਿਲਰ ਮੋਨੂ ਕੁਮਾਰ ਨੂੰ ਸ਼ੁੱਕਰਵਾਰ ਨੂੰ ਸਪੈਸ਼ਲ ਫਾਸਟ ਟਰੈਕ ਕੋਰਟ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਅਦਾਲਤ ਨੇ ਉਸ ਨੂੰ ਵੀਰਵਾਰ ਨੂੰ ਦੋਸ਼ੀ ਕਰਾਰ ਦਿੱਤਾ ਸੀ। ਪਿਛਲੇ ਸਾਲ ਚੰਡੀਗੜ੍ਹ ਪੁਲਿਸ ਨੇ ਇਸ ਬਲਾਈਂਡ ਮਰਡਰ ਕੇਸ ਦੀ ਗੁੱਥੀ ਸੁਲਝਾਉਣ ਲਈ ਸੀ ਤੇ ਸੈਕਟਰ 38 ਦੀ ਸ਼ਾਹਪੁਰ ਕਲੋਨੀ ਦੇ ਰਹਿਣ ਵਾਲੇ ਮੋਨੂ ਕੁਮਾਰ ਨੂੰ ਗ੍ਰਿਫਤਾਰ ਕੀਤਾ ਸੀ। ਦੋਸ਼ੀ ਮੋਨੂ 14 ਸਾਲ ਤੱਕ ਪਹਿਲਾਂ ਤੋਂ ਬਚਦਾ ਬਚਦਾ ਰਿਹਾ ਸੀ। ਉਹ ਇੰਨਾ ਸ਼ਾਤਰ ਸੀ ਕਿ ਉਹ ਆਪਣੇ ਕੋਲ ਮੋਬਾਈਲ ਨਹੀਂ ਰੱਖਦਾ ਸੀ। ਆਖਰਕਾਰ ਪਿਛਲੇ ਸਾਲ ਪੁਲਿਸ ਨੇ ਇਸ ਨੂੰ ਸ਼ੱਕ ਦੇ ਆਧਾਰ ਤੇ ਫੜਿਆ ਤੇ ਉਸਦੇ ਡੀਐਨਏ ਸਪੈਸ਼ਲ ਸੈਂਪਲ ਲਿਆ। ਪੁਲਿਸ ਨੇ ਨੇਹਾ ਦੀ ਲਾਸ਼ ਤੋਂ ਕੁਝ ਡੀਐਨਏ ਸੈਂਪਲ ਲਏ ਸਨ, ਜੋ ਮੋਨੂ ਦੇ ਡੀਐਨਏ ਸੈਂਪਲ ਦੇ ਨਾਲ ਨਾਲ ਮਿਲਾਇਆ ਗਿਆ, ਉਹ ਮੈਚ ਹੋ ਗਏ। ਇਸ ਤੋਂ ਇਹ ਸਾਬਤ ਹੋ ਗਿਆ ਕਿ ਮੋਨੂ ਨੇ ਹੀ ਨੇਹਾ ਦਾ ਜਬਰ ਜਨਾਹ ਕੀਤਾ ਅਤੇ ਫਿਰ ਉਸ ਨੂੰ ਹੱਤਿਆ ਕਰ ਦਿੱਤੀ। ਉਸਦੇ ਦੋ ਦੋ ਹੋਰ ਔਰਤਾਂ ਦੀ ਹੱਤਿਆ ਵੀ ਕਰ ਚੁੱਕਾ ਸੀ। ਕਰੀਬ 14 ਸਾਲ ਪਹਿਲਾਂ ਪੁਲਿਸ ਮ੍ਰਿਤਕ ਵਿਦਿਆਰਥੀ ਤੇ ਹਤਿਆਰੇ ਨੂੰ ਫੜ ਨਹੀਂ ਪਾ ਰਹੀ ਸੀ। ਪੁਲਿਸ ਦੇ ਨਾਲ ਨਾਲ ਪਰਿਵਾਰ ਨੇ ਵੀ ਇਨਸਾਫ ਦੀ ਆਸ ਛੱਡ ਦਿੱਤੀ ਸੀ। ਪੁਲਿਸ ਨੇ ਤਾਂ ਇਹ ਮਾਮਲੇ ਨੂੰ ਬੰਦ ਕਰਕੇ ਜ਼ਿਲ੍ਹਾ ਅਦਾਲਤ ਵਿੱਚ ਅਨੈਂਟਲੈਸ ਰਿਪੋਰਟ ਵੀ ਦਾਖਲ ਕਰ ਦਿੱਤੀ ਸੀ। ਹਾਲਾਂਕਿ ਅੰਦਰ ਖਾਤੇ ਪੁਲਿਸ ਦੀ ਜਾਂਚ ਜਾਰੀ ਰੱਖੀ ਸੀ। ਪੁਲਿਸ ਨੇ ਇਹਨਾਂ ਸਾਲਾਂ ਵਿੱਚ ਕਈ ਸ਼ੱਕੀ ਲੋਕਾਂ ਦੇ ਡੀਐਨਏ ਸੈਂਪਲ ਲਏ ਤੇ ਤਾਂ ਕਿ ਹਤਿਆਰੇ ਤੱਕ ਪਹੁੰਚ ਸਕੇ। ਪੁਲਿਸ ਕੋਲ ਡੀਐਨਏ ਸੈਂਪਲ ਦੀ ਇੱਕ ਜ਼ਰੀਆ ਸੀ ਕਿ ਜਿਸ ਨਾਲ ਹਤਿਆਰੇ ਦਾ ਪਤਾ ਲਗਾਇਆ ਜਾ ਸਕਦਾ ਹੈ। ਪੁਲਿਸ ਨੂੰ ਜਦੋਂ ਵਿਦਿਆਰਥੀ ਦੀ ਲਾਸ਼ ਮਿਲੀ ਤਾਂ ਉਸ ਦੇ ਕੱਪੜਿਆਂ 'ਚ ਸਰੀਰ ਦੇ ਅੰਗਾਂ ਦੇ ਕੁਝ ਡੀਐਨਏ ਸੈਂਪਲ ਲਏ ਸਨ, ਜੋ ਕਿ ਇਸ ਦੇ ਨਾਲ ਜਬਰ ਜਨਾਹ ਤੇ ਉਸ ਕਤਲ ਕਰਨ ਵਾਲੇ ਦੇ ਸਨ। ਇਹਨਾਂ ਸਾਲਾਂ ਪੁਲਿਸ ਨੇ ਕਰੀਬ 100 ਸ਼ੱਕੀ ਲੋਕਾਂ ਨੂੰ ਡੀਐਨਏ ਸੈਂਪਲ ਲਏ ਸਨ। ਪੁਲਿਸ ਨੇ ਜਨਵਰੀ 2022 ਸੈਕਟਰ 54 'ਚ ਇੱਕ ਔਰਤ ਦੀ ਲਾਸ਼ ਮਿਲੀ, ਜਿਸ ਦੇ ਨਾਲ ਵੀ ਜਬਰ ਜਨਾਹ ਕੀਤਾ ਗਿਆ ਸੀ। ਪੁਲਿਸ ਨੇ ਇਸ ਕਤਲ ਨੂੰ ਲੱਭ ਨਹੀਂ ਪਾ ਰਹੀ ਸੀ। ਦੋਵਾਂ ਹਤਿਆਰਿਆਂ ਦਾ ਪੈਟਰਨ ਇੱਕੋ ਜਿਹਾ ਸੀ। ਇਸ ਲਈ ਪੁਲਿਸ ਨੇ ਇਸ ਔਰਤ ਦੀ ਲਾਸ਼ ਤੋਂ ਮਿਲੇ ਡੀਐਨਏ ਦੇ ਵਿਦਿਆਰਥੀ ਦੀ ਲਾਸ਼ ਨੂੰ ਤੋਂ ਮਿਲੇ ਡੀਐਨਏ ਦੇ ਮਿਲਾਨ ਕਰਵਾਇਆ ਤਾਂ ਉਹ ਮੈਚ ਹੋ ਗਿਆ। ਇਸੇ ਤਰ੍ਹਾਂ ਪੁਲਿਸ ਨੂੰ ਇੱਕ ਸੁਰਾਗ ਮਿਲ ਗਿਆ। 2010 ਵਿੱਚ ਵਿਦਿਆਰਥਣ ਦਾ ਕਤਲ ਕਰਨ ਵਾਲਾ ਤੇ 2022 ਵਿੱਚ ਔਰਤ ਦਾ ਕਤਲ ਕਰਨ ਵਾਲਾ ਇੱਕੋ ਹੀ ਸੀ। ਇਸੇ ਤਰ੍ਹਾਂ ਪੁਲਿਸ ਨੇ ਜਾਂਚ ਦਾ ਦਾਇਰਾ ਵਧਾ ਲਿਆ ਤੇ ਇਸ ਦੌਰਾਨ ਪੁਲਿਸ ਨੇ ਮੋਨੂ ਕੁਮਾਰ ਦੀ ਮਿਲ ਗਿਆ। ਪੁਲਿਸ ਨੇ ਦੋਨਾਂ ਮੋਨੂਆਂ ਦੇ ਡੀਐਨਏ ਦੀ ਜਾਂਚ ਕੀਤੀ ਤੇ ਉਹਨਾਂ ਦੋਵਾਂ ਕਤਲਾਂ ਦਾ ਮੈਚ ਕਰ ਗਿਆ। ਧੰਨਵਾਦ ਜੀ, ਖਬਰਾਂ ਨਾਲ ਬਣੇ ਰਹੋ।